ਉਧਰ ਕੇਂਦਰ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਪੰਜਾਬ ਸਰਕਾਰ ਨੂੰ ਵੱਡਾ ਝਟਕਾ ਕੇਂਦਰ ਸਰਕਾਰ ਨੇ ਦਿੱਤਾ। ਕੀ ਝਟਕਾ ਦਿੱਤਾ? ਅੱਠ ਸੌ ਕਰੋੜ ਦੇ ਪ੍ਰੋਜੈਕਟ ਪੰਜਾਬ ਸਰਕਾਰ ਦੇ ਰੱਦ ਕਰ ਦਿੱਤੇ ਆ ਕੇਂਦਰ ਸਰਕਾਰ। ਹੁਣ ਵੇਖੋ, ਇਹ ਘਾਟਾ ਤਾਂ ਪੰਜਾਬ ਨੂੰ ਹੀ ਹੈ, ਨੁਕਸਾਨ ਤਾਂ ਪੰਜਾਬ ਦਾ ਹੀ ਹੈ, ਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਦੋਸ਼ ਹੈ ਕਿ ਇਹਨਾਂ ਨੇ ਟੈਂਡਰ ਕਰਨ ਦੇ ਵਿੱਚ ਬਹੁਤ ਦੇਰੀ ਕੀਤੀ ਹੈ, ਇਸੇ ਕਰਕੇ ਇਹ ਪ੍ਰੋਜੈਕਟ ਅਸੀਂ ਰੱਦ ਕੀਤੇ ਨੇ। ਪ੍ਰੋਜੈਕਟ ਕੀ ਸੀ? ਅੱਠ ਸੌ ਕਰੋੜ ਦੇ ਜਿਹੜੀਆਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਨਾ, ਉਹ ਪ੍ਰੋਜੈਕਟ ਸੀ ਜਿਹਦੇ ਚ ਚੌਂਹਠ ਸੜਕਾਂ ਤੇ ਅਠੱਤੀ ਪੁਲ ਬਣਾਉਣੇ ਸੀ ਕੇਂਦਰ ਸਰਕਾਰ ਨੇ, ਉਹ ਉਹਨਾਂ ਨੇ ਰੱਦ ਕਰਤਾ ਪ੍ਰੋਜੈਕਟ। ਵੇਖੋ, ਭਗਵੰਤ ਮਾਨ ਸਰਕਾਰ ਮੰਨੇ ਜਾਂ ਨਾ ਮੰਨੇ, ਸਰਕਾਰ ਦਾ ਜਲੂਸ ਤਾਂ ਨਿਕਲ ਚੁੱਕਿਆ। ਪੈਸਾ ਕੋਈ ਨਹੀਂ ਹੈਗਾ ਸਰਕਾਰ ਕੋਲੇ। ਊਂ ਹੀ ਕਹੀ ਜਾਂਦੇ ਹੁਣ ਸ਼ਰਮੋ ਸ਼ਰਮੀ ਵੀ ਖਜ਼ਾਨਾ ਭਰਿਆ, ਖਜ਼ਾਨਾ ਭਰਿਆ। ਅੱਕੀ ਪਲਾਈ ਹੱਥ ਮਾਰ ਰਹੀ ਸਰਕਾਰ। ਜੇ ਕਿਤੋਂ ਕਰੋੜ ਦੋ ਕਰੋੜ ਵੀ ਮਿਲਦਾ ਨਾ, ਉੱਥੋਂ ਵੀ ਕਢਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਵੇਖੋ, ਭਗਵੰਤ ਮਾਨ ਸਰਕਾਰ ਇਸ ਟਾਈਮ ਬੜੇ ਬੁਰੇ ਆਰਥਿਕ ਸੰਕਟ 'ਚ ਫਸ ਚੁੱਕੀ ਹੈ। ਮਹਿਕਮਿਆਂ ਨੂੰ ਤਨਖਾਹਾਂ ਤੱਕ ਦੇਣ ਲਈ ਪੈਸਾ ਨਹੀਂ ਹੈਗਾ। ਕਹਿਣ ਨੂੰ ਕਹੀ ਜਾਂਦੇ ਆ ਖਜ਼ਾਨਾ ਭਰਿਆ। ਭਲਾ ਜੇ ਖਜ਼ਾਨਾ ਭਰਿਆ ਹੁੰਦਾ ਤੇ ਔਰਤਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਐਲਾਨ ਕੀਤਾ ਸੀ, ਉਹ ਫਿਰ ਦਿੱਤਾ ਕਿਉਂ ਨਹੀਂ?